ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਗੁਰਵਿੰਦਰ ਸਿੰਘ। ਤੁਸੀਂ ਦੇਖ ਰਹੇ ਹੋ Bajwa and Sandhu ਵਲੌਗ। ਬਹੁਤ ਇੰਪੋਰਟੈਂਟ ਵਲੌਗ ਹੈ ਤੇ ਅੱਜ ਦੇ ਵਲੌਗ ਦੇ ਵਿੱਚ ਗੱਲ ਕਰਨੀ ਹੈ ਕੈਨੇਡਾ ਦੇ ਵੱਲੋਂ ਦੋ ਚੰਗੀਆਂ ਅਨਾਉਂਸਮੈਂਟ ਦੀ। ਦਰਅਸਲ ਇੱਕ ਪਾਸੇ ਜਿੱਥੇ ਕੈਨੇਡਾ ਦੇ ਵਿੱਚ ਲਗਾਤਾਰ ਹਰ ਇੱਕ ਕੈਟਾਗਰੀ ਨੂੰ ਲੈ ਕੇ ਸ਼ਿਕੰਜਾ ਕੱਸਿਆ ਜਾ ਰਿਹਾ ਹੈ, ਉੱਥੇ ਹੀ ਦੂਜੇ ਪਾਸੇ ਸਸਕੈਚੁਅਨ ਦੇ ਵੱਲੋਂ ਆਪਣੀ PNP ਦੇ ਦੋ ਨਵੇਂ ਪ੍ਰੋਗਰਾਮ ਅਨਾਉਂਸ ਕੀਤੇ ਗਏ ਨੇ, ਯਾਨੀ ਕਿ ਦੋ ਨਵੇਂ ਪਾਥਵੇ ਪ੍ਰੋਗਰਾਮ ਹੋਣਗੇ ਜਿਸ ਦੇ ਥਰੂ ਤੁਸੀਂ ਕੈਨੇਡਾ ਦੇ ਵਿੱਚ PR ਲੈ ਸਕੋਗੇ। SINP ਦੇ ਥਰੂ ਜਿਹੜਾ ਹੈ, ਇਹਦੇ ਅੰਡਰ ਜਿਹੜਾ ਹੈ ਉਹ ਨਿਊ ਕਮਰਸ ਜਿਹੜੇ ਆ ਉਹ ਹੈਲਥ ਸੈਕਟਰ ਤੇ ਐਗਰੀਕਲਚਰ ਆਕੂਪੇਸ਼ਨਸ ਦੇ ਨਾਲ ਜੁੜੇ ਹੈ, ਉਹਨਾਂ ਦੇ ਲਈ ਚੰਗੀ ਖੁਸ਼ਖਬਰੀ ਹੈ। ਅੱਜ ਦੇ ਵੀਡੀਓ ਦੇ ਵਿੱਚ ਇਸੇ ਟੌਪਿਕ ਤੇ ਡਿਸਕਸ਼ਨ ਕਰਾਂਗੇ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਤੁਹਾਡਾ ਆਪਣਾ ਇੰਡੀਪੈਂਡੈਂਟ ਪਲੇਟਫਾਰਮ ਹੈ ਜਿੱਥੇ ਅਸੀਂ ਕਿਸੇ ਤਰ੍ਹਾਂ ਦੀ Visa ਫਾਈਲਿੰਗ ਨਹੀਂ ਕਰਦੇ। ਮਕਸਦ ਤੁਹਾਡੇ ਸਾਹਮਣੇ ਸਹੀ, ਅਥੈਂਟਿਕ ਤੇ ਰਿਐਲਿਟੀ ਰੱਖਣਾ ਹੁੰਦਾ ਹੈ ਪ੍ਰਮੋਸ਼ਨਲ ਕੰਟੈਂਟ ਤਿਆਰ ਕਰਨਾ ਨਹੀਂ। ਕੇਸ ਨੋਟ SOP help ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ, ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome ਹੈ। ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਵੀਡੀਓ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਕੈਨੇਡਾ ਦੇ ਵਿੱਚ ਲਗਭਗ ਹਰ ਇੱਕ ਪ੍ਰੋਵਿੰਸ ਦੇ ਵੱਲੋਂ ਆਪਣੀ PNP ਚਲਾਈ ਜਾਂਦੀ ਹੈ ਤੇ ਪ੍ਰੋਵਿੰਸ਼ੀਅਲ ਨੋਮਨੀ ਪ੍ਰੋਗਰਾਮ ਦੇ ਹੇਠ ਵੱਖਰੇ ਵੱਖਰੇ ਹੋਰ ਇਕਨੋਮਿਕ ਪ੍ਰੋਗਰਾਮ ਚਲਾਏ ਜਾਂਦੇ ਨੇ ਜਿਹਦੇ ਥਰੂ ਤੁਸੀਂ ਕੈਨੇਡਾ ਦੇ ਵਿੱਚ PR ਲੈ ਸਕਦੇ ਹੋ। ਸੋ ਇਦਾਂ ਹੀ PNP ਦੇ ਅੰਡਰ ਜਿਹੜਾ ਹੈ ਉਹ ਸਸਕੈਚੁਅਨ Immigration ਨੋਮਨੀ ਪ੍ਰੋਗਰਾਮ ਹੈ ਇੱਕ SINP ਦੇ ਨਾਮ ਤੋਂ। ਇਹਦੇ ਵਾਸਤੇ ਦੋ ਸਟਰੀਮ ਜਿਹੜੀਆਂ ਨੇ, ਪਾਥਵੇ ਪ੍ਰੋਗਰਾਮ ਜਿਹੜੇ ਨੇ ਉਹ ਅਨਾਉਂਸ ਕੀਤੇ ਗਏ ਨੇ। ਇੱਕ ਹੈਲਥ ਕੇਅਰ ਦੇ ਨਾਲ ਜੁੜਿਆ ਹੋਇਆ ਪ੍ਰੋਗਰਾਮ ਹੈ, ਦੂਜਾ ਪ੍ਰੋਗਰਾਮ ਜਿਹੜਾ ਉਹ ਐਗਰੀਕਲਚਰ ਆਕੂਪੇਸ਼ਨਸ ਦੇ ਨਾਲ ਜੁੜਿਆ ਹੋਇਆ ਪ੍ਰੋਗਰਾਮ ਹੈ। ਦਰਅਸਲ Saskatchewan Immigration and Career Training Minister ਜਿਹੜੇ ਨੇ ਜੈਰਮੀ ਹੈਰੀਸਨ, ਉਹਨਾਂ ਦੇ ਵੱਲੋਂ ਇਹ ਅਨਾਉਂਸਮੈਂਟ ਕੀਤੀ ਗਈ ਹੈ। ਦੋ ਪਾਥਵੇ ਦਾ ਅਨਾਉਂਸਮੈਂਟ ਕੀਤਾ ਗਿਆ ਹੈ। ਉਹਦੇ ਵਿੱਚ ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਜਿਹੜੀ ਕਰੰਟ ਨੀਡ ਹੈ ਪ੍ਰੋਵਿੰਸ ਦੀ, ਉਸ ਨੂੰ ਦੇਖਦੇ ਹੋਏ ਇਹ ਡਿਸੀਜਨ ਲਿਆ ਗਿਆ ਹੈ। ਪਹਿਲਾ ਪ੍ਰੋਗਰਾਮ ਜਿਹੜਾ ਉਹ ਐਗਰੀਕਲਚਰ ਟੈਲੈਂਟ ਸਟਰੀਮ ਹੈ ਤੇ ਇਸ ਦੇ ਅੰਡਰ ਜਿਹੜੇ ਵੀ ਐਲੀਜੀਬਲ ਹੋਣਗੇ ਉਹ ਆਪਣੀ ਫਾਈਲ ਜਿਹੜੀ ਹੈ ਉਹ PNP ਵਾਸਤੇ ਲਗਾ ਸਕਦੇ ਨੇ ਇਸ ਪ੍ਰੋਗਰਾਮ ਦੇ ਅੰਡਰ। ਇਹਦੇ ਵਾਸਤੇ ਕੀ ਹੈ ਕਿ CLB level 4 ਚਾਹੀਦਾ ਹੈ ਤੇ ਕਿਸੇ ਕਿਸੇ EMPLOYER ਨੂੰ ਇਸ ਤੋਂ ਜ਼ਿਆਦਾ ਵੀ CLB level, ਯਾਨੀ ਕਿ ਲੈਂਗੁਏਜ ਜਿਹੜੀ ਕਹਿ ਸਕਦੇ ਕ੍ਰਾਈਟੇਰੀਆ ਹੈ, ਉਹ ਹੁੰਦਾ ਹੈ ਕਿ ਕਈ ਕਈ EMPLOYER ਦਾ ਜ਼ਿਆਦਾ ਵੀ ਹੁੰਦਾ ਹੈ। ਸੋ ਘੱਟ ਤੋਂ ਘੱਟ ਜਿਹੜਾ CLB level 4 ਹੋਣਾ ਚਾਹੀਦਾ ਹੈ ਜੇਕਰ ਤੁਸੀਂ ਇਸ ਸਟਰੀਮ ਦੇ ਲਈ ਐਲੀਜੀਬਲ ਬਣਦੇ ਹੋ। ਉਸ ਤੋਂ ਬਾਅਦ ਕੰਪਲਸਰੀ ਹੈ ਕਿ ਤੁਹਾਡੇ ਕੋਲ ਸੈਕੰਡਰੀ ਸਕੂਲ ਤੱਕ ਐਜੂਕੇਸ਼ਨ ਹੋਣਾ ਚਾਹੀਦੀ, ਨਹੀਂ ਹਾਈ ਸਕੂਲ ਤੱਕ ਘੱਟ ਤੋਂ ਘੱਟ ਐਜੂਕੇਸ਼ਨ ਜਿਹੜਾ ਉਹ ਤੁਹਾਡੇ ਕੋਲ ਹੋਣਾ ਚਾਹੀਦਾ ਜਾਂ ਇਸ ਤੋਂ ਜ਼ਿਆਦਾ ਐਜੂਕੇਸ਼ਨ ਹੋਵੇ, ਪਰ ਘੱਟ ਤੋਂ ਘੱਟ ਜਿਹੜਾ ਉਹ 10ਵੀਂ ਤੱਕ ਪੜ੍ਹਾਈ ਤੁਸੀਂ ਕੀਤੀ ਹੋਈ ਹੋਣੀ ਚਾਹੀਦੀ ਹੈ ਇਸ ਆਕੂਪੇਸ਼ਨਸ ਵਾਸਤੇ। ਉਸ ਤੋਂ ਬਾਅਦ ਲਗਭਗ 1 ਸਾਲ ਦਾ Experience ਤੁਹਾਡੇ ਕੋਲ ਹੋਣਾ ਬਹੁਤ ਜ਼ਰੂਰੀ ਹੈ ਪਿਛਲੇ 3 ਸਾਲਾਂ ਦੇ ਵਿੱਚ, ਯਾਨੀ ਕਿ 780 ਘੰਟੇ ਦਾ Experience ਹੋਵੇ ਜਾਂ ਫੁੱਲ ਟਾਈਮ ਤੁਸੀਂ ਵਰਕਰ ਹੋ, 30 ਘੰਟੇ ਪਰ ਵੀਕ ਦੇ ਹਿਸਾਬ ਦੇ ਨਾਲ ਤੁਹਾਡਾ Experience ਹੋਵੇ।
ਇਹ ਬਹੁਤ ਜ਼ਰੂਰੀ ਹੈ। ਉਸ ਤੋਂ ਬਾਅਦ ਤੁਹਾਡੇ EMPLOYER ਤੋਂ ਤੁਹਾਨੂੰ ਕਹਿ ਸਕਦੇ ਜੌਬ ਅਪਰੂਵਲ ਲੈਟਰ ਜਿਹੜਾ ਉਹ ਵੀ ਮਿਲਿਆ ਹੋਣਾ ਚਾਹੀਦਾ ਹੈ ਇਸ ਕੇਸ ਦੇ ਵਿੱਚ, ਜੇਕਰ ਤੁਸੀਂ ਇਸ ਪ੍ਰੋਗਰਾਮ ਪਾਥਵੇ ਦੇ ਥਰੂ ਜਿਹੜਾ ਹੈ ਉਹ ਅਪਲਾਈ ਕਰਨਾ ਹੈ। ਉਸ ਤੋਂ ਬਾਅਦ ਤੁਸੀਂ ਆਪਣਾ ਐਕਸਪ੍ਰੈਸ਼ਨ ਆਫ ਇੰਟਰਸਟ ਸ਼ੋ ਕਰੋਗੇ ਇਸ ਪ੍ਰੋਵਿੰਸ ਦੇ ਵਿੱਚ ਰਹਿਣ ਦਾ ਤੇ ਨਾਲ ਦੀ ਨਾਲ ਹੀ ਕੰਮ ਕਰਨ ਦਾ, ਕਿ ਇੱਥੇ ਕੰਮ ਕਰਾਂਗਾ ਮੈਂ ਤੇ ਇੱਥੇ ਰਵਾਂਗਾ, ਯਾਨੀ ਕਿ ਤੁਹਾਡਾ ਜਿਹੜਾ ਰਹਿਣ ਦਾ ਜਾਂ ਕਹਿ ਸਕਦੇ ਤੁਹਾਡੀ ਜਿਹੜੀ ਅਕੋਮੋਡੇਸ਼ਨ ਹੈ ਉਹ ਸਸਕੈਚੁਅਨ 'ਚ ਹੋਣੀ ਚਾਹੀਦੀ ਹੈ। ਉਸ ਤੋਂ ਬਾਅਦ ਕੀ ਹੈ ਕਿ ਪਰਮਾਨੈਂਟ ਜੌਬ ਆਫਰ ਜਿਹੜਾ ਵਾ ਉਹ ਵੀ ਤੁਹਾਡੇ ਕੋਲ ਹੋਣਾ ਬਹੁਤ ਜ਼ਰੂਰੀ ਹੈ ਸਸਕੈਚੁਅਨ ਦਾ, ਯਾਨੀ ਸਸਕੈਚੁਅਨ ਦੇ ਵਿੱਚ ਇਸ ਸੈਕਟਰ ਦੇ ਵਿੱਚ ਜਿਹੜਾ ਉਹ ਤੁਹਾਡੇ ਕੋਲ ਫੁੱਲ ਟਾਈਮ ਪਰਮਾਨੈਂਟ ਜਿਹੜਾ ਉਹ ਜੌਬ ਆਫਰ ਹੋਣਾ ਚਾਹੀਦਾ ਹੈ। ਸੋ ਇਹ ਐਲੀਜੀਬਿਲਿਟੀ ਕ੍ਰਾਈਟੇਰੀਆ ਜਿਹੜਾ ਹੈ ਉਹ ਹੈ ਐਗਰੀਕਲਚਰ ਸਟਰੀਮ ਦਾ। ਉਸ ਤੋਂ ਬਾਅਦ ਹੈਲਥ ਟੈਲੈਂਟ ਸਟਰੀਮ ਜਿਹੜਾ ਦੂਜਾ ਪ੍ਰੋਗਰਾਮ ਹੈ, ਉਸ ਦਾ ਐਲੀਜੀਬਿਲਿਟੀ ਕ੍ਰਾਈਟੇਰੀਆ ਜਿਹੜਾ ਉਹ 'ਚ ਵੀ ਇਹੀ ਹੈ ਕਿ ਸਸਕੈਚੁਅਨ ਦਾ ਲਾਇਸੈਂਸ ਹੋਣਾ ਚਾਹੀਦਾ ਵਾ, ਜਿਸ ਤਰ੍ਹਾਂ ਲਾਇਸੈਂਸ ਨਰਸ ਹੁੰਦੀ ਹੈ, ਯਾਨੀ ਕਿ ਜਿਸ ਵੀ ਓਕੂਪੇਸ਼ਨਸ ਦੇ ਲਈ ਲੋੜ ਹੈ ਹੈਲਥ ਕੇਅਰ ਦੇ ਅੰਡਰ, ਉਹਦੇ ਵਾਸਤੇ ਤੁਸੀਂ ਲਾਇਸੈਂਸ ਨੂੰ ਹੋਣੇ ਚਾਹੀਦੇ ਹੋ। ਉਸ ਤੋਂ ਬਾਅਦ ਪੋਸਟ ਸੈਕੰਡਰੀ ਐਜੂਕੇਸ਼ਨ ਘੱਟ ਤੋਂ ਘੱਟ ਹੋਣਾ ਚਾਹੀਦਾ ਤੇ ਇਸ ਤੋਂ ਵੱਧ, ਮਤਲਬ 12ਵੀਂ ਤੋਂ ਬਾਅਦ ਜ਼ਿਆਦਾ ਪੜ੍ਹਾਈ ਹੋਣੀ ਚਾਹੀਦੀ ਹੈ ਤੁਹਾਡੀ, ਭਾਵੇਂ 2 ਸਾਲ ਦਾ ਕਿਸੇ ਕਾਲਜ, ਯੂਨੀਵਰਸਿਟੀ ਜਾਂ ਟ੍ਰੇਡ ਟੈਕਨੀਕਲ ਸਕੂਲ ਤੋਂ ਜਾਂ ਫਿਰ ਪੋਸਟ ਸੈਕੰਡਰੀ ਐਜੂਕੇਸ਼ਨ ਤੋਂ ਤੁਸੀਂ 2 ਸਾਲ ਦਾ ਘੱਟੋ ਘੱਟ ਜਿਹੜਾ ਉਹ ਡਿਪਲੋਮਾ ਕੀਤਾ ਹੋਵੇ ਜਾਂ ਮਾਸਟਰ ਜਾਂ ਬੈਚਲਰ ਡਿਗਰੀ ਕੀਤੀ ਹੋਵੇ ਹੈਲਥ ਸੈਕਟਰ ਦੇ ਵਿੱਚ ਆਪਣੇ ਰਿਲੇਟਡ ਆਕੂਪੇਸ਼ਨਸ ਦੇ ਵਿੱਚ। ਉਸ ਤੋਂ ਬਾਅਦ ਤੁਸੀਂ ਇੱਥੇ ਵੀ ਆਪਣਾ ਇੰਟੈਂਟ ਸ਼ੋ ਕਰੋਗੇ ਕੰਮ ਕਰਨ ਦਾ ਤੇ ਤੁਸੀਂ ਸਸਕੈਚੁਅਨ ਦੇ ਅੰਡਰ ਜਿਹੜੀ ਉਹ ਤੁਹਾਡੀ ਰਿਹਾਇਸ਼ ਹੋਣੀ ਚਾਹੀਦੀ ਹੈ। ਉਸ ਤੋਂ ਬਾਅਦ ਤੁਹਾਡੀ ਐਕਸਪ੍ਰੈਸ ਐਂਟਰੀ ਦੇ ਅੰਦਰ ਪ੍ਰੋਫਾਈਲ ਬਣੀ ਹੋਣੀ ਚਾਹੀਦੀ ਹੈ ਤੇ CLB level 5 ਘੱਟ ਤੋਂ ਘੱਟ ਰਿਕੁਆਇਰਡ ਹੈ ਤੇ ਕਿਸੇ ਕਿਸੇ EMPLOYER ਨੂੰ ਇਸ ਤੋਂ ਜ਼ਿਆਦਾ ਵੀ ਰਿਕੁਆਇਰਮੈਂਟ ਜਿਹੜੀ ਹੈ ਉਹ ਹੋ ਸਕਦੀ ਹੈ, ਜੇਕਰ ਤੁਸੀਂ ਇਸ ਸਟਰੀਮ ਦੇ ਅੰਡਰ ਅਪਲਾਈ ਕਰਨਾ ਹੈ। ਉਸ ਤੋਂ ਬਾਅਦ ਇਹਦੇ ਵਿੱਚ ਵੀ ਜਿਹੜਾ Experience ਹੈ ਉਹ ਤੁਹਾਡਾ 780 ਘੰਟੇ ਦਾ ਹੋਣਾ ਚਾਹੀਦਾ ਜਾਂ ਫੁੱਲ ਟਾਈਮ ਜਿਹੜਾ ਉਹ ਤੁਹਾਡੇ ਕੋਲ ਹੋਣਾ ਚਾਹੀਦਾ ਕੰਮ, 30 ਘੰਟੇ ਜਿਹੜੇ ਉਹ ਪਰ ਵੀਕ ਦੇ ਹਿਸਾਬ ਦੇ ਨਾਲ। ਤੇ ਦੂਜਾ ਜੌਬ ਅਪਰੂਵਲ ਲੈਟਰ ਜਿਹੜਾ ਉਹ ਵੀ ਤੁਹਾਡੇ ਕੋਲ ਹੋਣਾ ਚਾਹੀਦਾ ਤੁਹਾਡੇ EMPLOYER ਵੱਲੋਂ। ਤੇ ਜਿਹੜਾ ਵਰਕ Experience ਹੈ, ਉਹਦੇ ਵਿੱਚ ਇੱਕ ਗੱਲ ਹੋਰ ਹੈ ਕਿ ਜੇਕਰ ਤੁਹਾਡਾ EMPLOYER ਤੁਹਾਨੂੰ ਫੁੱਲ ਟਾਈਮ ਕੰਮ ਨਹੀਂ ਦੇ ਰਿਹਾ ਤੇ ਜੇਕਰ ਫੁੱਲ ਟਾਈਮ ਕੰਮ ਦੇ ਰਿਹਾ ਤਾਂ 6 ਮਹੀਨੇ ਦਾ Experience, ਜੇ ਫੁੱਲ ਟਾਈਮ ਕੰਮ ਨਹੀਂ ਦੇ ਰਿਹਾ ਤੇ ਪਿਛਲੇ 5 ਸਾਲਾਂ ਦੇ ਵਿੱਚ ਘੱਟੋ ਘੱਟ ਜਿਹੜਾ ਉਹ 1 ਸਾਲ ਦਾ Experience ਜਿਹੜਾ ਤੁਹਾਨੂੰ ਉਹ ਰਿਲੀਵੈਂਟ ਫੀਲਡ ਦੇ ਵਿੱਚ ਤੁਹਾਡਾ ਹੋਣਾ ਜ਼ਰੂਰੀ ਹੈ। ਸੋ ਇਹ ਦੋ ਸਟਰੀਮ ਜਿਹੜੀਆਂ ਨੇ ਉਹ ਅੰਡਰ PNP Saskatchewan ਦੇ ਕਹਿ ਸਕਦੇ ਆ ਕਿ ਲਾਂਚ ਕੀਤੀਆਂ ਗਈਆਂ ਨੇ। ਇਹਦੇ ਥਰੂ ਤੁਸੀਂ ਕੈਨੇਡਾ ਦੇ ਵਿੱਚ PR ਲੈ ਸਕਦੇ ਹੋ, ਜੇਕਰ ਤੁਸੀਂ ਹੈਲਥ ਸੈਕਟਰ ਨਾਲ ਜੁੜੇ ਹੋਏ ਹੋ ਜਾਂ ਫਿਰ ਤੁਹਾਡਾ ਆਕੂਪੇਸ਼ਨ ਜਿਹੜਾ ਹੈ ਉਹ ਐਗਰੀਕਲਚਰ ਨਾਲ ਜੁੜਿਆ ਹੋਇਆ, ਤਾਂ ਤੁਸੀਂ ਇਸ ਸਟਰੀਮ ਦਾ ਫਾਇਦਾ ਚੱਕ ਸਕਦੇ ਹੋ। ਉਮੀਦ ਕਰਦਾ ਵਲੌਗ ਪਸੰਦ ਆਇਆ ਹੋਗਾ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਤੁਹਾਡਾ ਆਪਣਾ ਇੰਡੀਪੈਂਡੈਂਟ ਪਲੇਟਫਾਰਮ ਹੈ ਜਿੱਥੇ ਅਸੀਂ ਕਿਸੇ ਤਰ੍ਹਾਂ ਦੀ Visa ਫਾਈਲਿੰਗ ਨਹੀਂ ਕਰਦੇ। ਮਕਸਦ ਤੁਹਾਡੇ ਸਾਹਮਣੇ ਸਹੀ, ਅਥੈਂਟਿਕ ਤੇ ਰਿਐਲਿਟੀ ਰੱਖਣਾ ਹੁੰਦਾ ਹੈ, ਪ੍ਰੋਮੋਸ਼ਨਲ ਕੰਟੈਂਟ ਤਿਆਰ ਕਰਨਾ ਨਹੀਂ। ਕੇਪਸ ਨੋਟ SOP help ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ, ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome ਹੈ। ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ।